ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਬਣਾ ਰਹੇ ਹਾਂ, ਆਪਣੇ ਰਿਸ਼ਤੇਦਾਰਾਂ ਦਾ ਇੱਥੇ ਰੀਪਰ ਚੱਲਦਾ, ਉਹਨਾਂ ਦਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਬਸ, ਕਹਿੰਦੇ ਵੀ ਲਾਸਟ ਜੇ ਤੇ ਆ। ਮਿਲਾਉਂਦੇ ਆ ਤੁਹਾਨੂੰ ਉਹਨਾਂ ਦੋਸਤਾਂ ਨੂੰ ਵੀ ਜਿਹੜੇ ਕੰਮਕਾਰ ਕਰਦੇ ਆ ਆਪਾਂ ਸਾਰੇ ਇਦਾਂ ਦੇ ਹੀ, ਉਹਨਾਂ ਨੂੰ ਵੀ ਮਿਲਾਉਂਦੇ ਆ। ਲਓ ਜੀ ਮਿਲੋ। ਹਾਂਜੀ ਵੀਰ ਜੀ,
ਹਾਂਜੀ, ਠੀਕ ਠਾਕ ਜੀ।
ਕੀ ਹਾਲ ਚਾਲ ਨੇ? ਨਾਂ ਦੱਸ ਦਿਓ ਆਪਣਾ ਆਪਣਾ ਮਾੜਾ ਜਿਹਾ।
ਮਨਦੀਪ ਸਿੰਘ ਜੀ।
ਅੱਛਾ, ਇੱਧਰ ਮੂੰਹ ਤਾਂ ਕਰ ਲਓ ਮਾੜਾ ਜਿਹਾ।
ਅਮਨਦੀਪ ਸਿੰਘ ਜੀ।
ਮੂੰਹ ਕਰੋ ਭਾਈ ਸਾਹਮਣੇ ਨੂੰ।
ਸੁਖਵਿੰਦਰ ਸਿੰਘ ਜੀ।
ਅੱਛਾ, ਕਿੱਦਾਂ ਰਿਹਾ ਸੀਜ਼ਨ ਤੁਹਾਡਾ ਫਿਰ?
ਬਹੁਤ ਵਧੀਆ ਰਿਹਾ ਜੀ।
ਵਧੀਆ ਚੱਲਿਆ ਕੰਮ ਕਾਰ?
ਹੈ ਪੂਰਾ ਜੀ, 425 ਟਰਾਲੀ ਬਣਾਤੀ ਜੀ।
ਅੱਛਾ, ਚੱਲ ਵਧੀਆ ਫਿਰ ਤਾਂ।
ਹਾਂਜੀ, ਅੱਜ ਪਾਰਟੀ ਚੱਲੂਗੀ, ਨਾਲ ਮੁਰਗਾ ਬਣਾਵਾਂਗੇ, ਮੁਰਗਾ ਨਾਲ ਬੀਅਰਾਂ ਨਾਲ ਦਾਰੂ।
ਅੱਛਾ,
ਬੱਕਰੇ ਦੀਆਂ ਲੱਤਾਂ ਵੱਢਣਗੇ।
ਅੱਛਾ ਅੱਛਾ
ਹਾਂਜੀ, ਹੁਣ ਬਸ ਇੱਕ ਟਰਾਲੀ ਰਹਿੰਦੀ ਆ, ਇਹ ਤੋਂ ਬਾਅਦ ਮਸ਼ੀਨ ਧੋ ਦੇਣੀ ਆ ਜੀ।
ਅੱਛਾ, ਬਾਕੀ ਤਾਂ ਸਾਰਾ ਕੰਮ ਨਿਬੜ ਗਿਆ।
ਹਾਂਜੀ, ਹਾਂ, ਬਾਕੀ ਨਿਬੜ ਗਿਆ ਜੀ।
ਅੱਛਾ,
ਬਾਕੀ ਕਿਹੜਾ ਰਹਿੰਦਾ ਉਹ ਮਾੜਾ ਮੋਟਾ ਅੱਗ ਲਾ ਦਾਂਗੇ ਜੀ ਉਹਨੂੰ।
ਨਹੀਂ ਕਈ ਵਾਰ ਜਿਵੇਂ ਕੋਈ ਅਗਲਾ ਤਾਂ ਕਿਸੇ ਦੇ ਦੋ ਟਰਾਲੀਆਂ ਰਹਿ ਗਈਆਂ, ਟਰਾਲੀ ਇੱਕਣ ਤਾਂ ਸਾਰੀਆਂ ਨਿਬੜ ਗਈਆਂ।
ਹਾਂ ਹਾਂ, ਨਿਬੜ ਗਏ।
ਹਾਂਜੀ ਹਾਂਜੀ, ਸਾਰਿਆਂ ਦਾ ਨਿਬੜ ਗਿਆ ਜੀ।
ਹੂੰ,
ਆਪਦਾ ਹੀ ਬਾਅਦ ਚ ਲਾਸਟ ਤੇ ਰੱਖਿਆ ਹੋਇਆ ਸੀ।
ਅੱਛਾ, ਠੀਕ ਹੈ। ਤਕਰੀਬਨ ਮਸ਼ੀਨਾਂ ਦੇ ਵਾਲੇ ਦੇ ਆਪਣਾ ਹੀ ਹੁੰਦਾ ਵਾ, ਮਗਰ ਲੋ ਪਾਸਿਓਂ ਰੱਖਿਆ ਹੋਇਆ ਵੀ ਜਿਹੜਾ ਵੀ ਆਪਾਂ ਬਾਅਦ ਚ ਕਰਾਂਗੇ ਇਹ।
ਹਾਂਜੀ ਹਾਂਜੀ, ਆਪਣਾ ਹੀ ਹੁੰਦਾ ਜੀ।
ਹੋਰ ਕੱਲ੍ਹ ਕਿਵੇਂ ਆ ਭਾਈ?
ਐਨ ਵਧੀਆ ਜੀ।
ਕਿਵੇਂ ਰਿਹਾ ਤੇਰਾ ਵੀ ਭਾਈ, ਤੈਂ ਲਾਇਆ ਸੀਜ਼ਨ?
ਐਨ ਪੂਰਾ ਵਧੀਆ ਜੀ।
ਹੂੰ, ਵਧੀਆ ਚੱਲਿਆ?
ਹਾਂ ਹਾਂ ਜੀ।
ਕੋਈ ਖੜਤ ਖੁੜਤ ਤਾਂ ਨਹੀਂ ਪਈ
ਨਾ ਜੀ ਨਾ। ਖੜਤ ਸਾਡਾ ਟਰੈਕਟਰ ਵੀ ਝੋਟੇ ਵਰਗਾ ਜੀ।
ਕੋਈ? ਹੂੰ
ਟਰੈਕਟਰ ਹੀ ਜੀ 75 ਪਾਵਰਾਂ ਵਾਲਾ, ਟਰੈਕਟਰ ਨੂੰ ਕੋਈ ਪਰਵਾਹ ਹੀ ਨਹੀਂ।
ਬਾਕੀ ਮਸ਼ੀਨ ਨਵੀਂ ਆ, ਮਸ਼ੀਨ ਨਵੀਂ ਕਰਕੇ।
ਹੂੰ ਹੂੰ, ਇਹ ਤਾਂ ਹੈ, ਨਵੀਂ ਚੀਜ਼ ਦਾ ਫਰਕ ਤਾਂ ਹੈ।
ਹੂੰ। ਹਾਂ।
ਹਾਂਜੀ ਹਾਂਜੀ,
ਕਿੰਨੀ ਕੁ ਬਣਾਉਂਦੇ ਰਹੇ ਰੋਜ਼?
ਰੋਜ਼ ਹੀ ਕਦੇ 18 20 18 22
18 20।
ਅੱਛਾ,
ਇੰਨੇ ਬਣ ਜਾਂਦੇ। ਜਿੱਦਣ ਮੀਂਹ ਪੈ ਗਿਆ ਤਾਂ ਚੱਲ ਲਾਸਟ ਬਾਈ
ਜਾਣੀ ਲਾਸਟ 22 ਉਹ ਤੀਆਂ ਬਾਹਲਾ, ਫਿਰ ਤਾਂ ਲੋਡ ਆਥਣੇ ਦਾ ਲੋਡ ਮੰਨਣ ਲੱਗ ਜਾਂਦਾ।
ਕੈ ਕੁ ਵਜੇ ਬੰਦ ਕਰ ਦਿੰਦੇ?
ਵੱਜ ਜਾਂਦੇ ਨੇ ਜੀ 10 ਸਾਨੂੰ 10।
ਅਸੀਂ 9 10 9 10 ਬਸ ਜੀ।
ਅੱਛਾ,
ਹਾਂਜੀ
ਯਾਨੀ ਵਧੀਆ ਰਿਹਾ ਪੂਰਾ।
ਹਾਂ ਜੀ ਹਾਂ, ਪੂਰਾ ਵਧੀਆ ਸੀਜ਼ਨ ਰਿਹਾ ਜੀ।
ਹੂੰ, ਚਲੋ ਬਾਕੀ ਦਾ ਦਿਖਾਉਂਦੇ ਹਾਂ ਆਪਾਂ, ਟਰੈਕਟਰ ਚੱਲਦਾ ਵੀ ਇਹਨਾਂ ਦਾ,
ਹਾਂਜੀ।
ਉਹਦੇ ਬਾਰੇ ਵੀ ਦਿਓ ਵਿਊ ਕਿਵੇਂ ਨੇ, ਕਿਵੇਂ ਚੱਲੂਗਾ, ਦਿਖਾਇਓ, ਦੱਸਿਓ ਇਹਦੇ ਬਾਰੇ। ਲਓ ਜੀ, ਖਾਲੀ ਟਰਾਲੀ ਆ ਗਈ, ਇਹ ਹੁਣ ਬਦਲ ਕੇ ਆਉਣਗੇ ਇਹਨੂੰ, ਇਹ ਤੋਂ ਬਾਅਦ ਦਿਖਾਉਂਦੇ ਹਾਂ ਆਪਾਂ ਇਹਦੀ ਚੱਲਦਾ ਕਿੱਦਾਂ ਦਾ। ਐਗਰੀਜੋਨ ਦਾ ਹੈ ਇਹ ਰੀਪਰ ਹੈ 5410। ਇਹ ਟਰੈਕਟਰ ਜਿਹੜਾ ਇੰਜਣ ਕਾਲੇ ਵਾਲਾ ਉਹ ਟਰੈਕਟਰ ਆ 5410।
ਇਹਦੇ ਆ ਪਿਛਲੇ ਟਾਇਰ 18 ਦੇ ਨੇ, ਮੂਹਰੇ ਹੈਗੇ ਨੇ 650 20 ਦੇ। ਲੈ ਹੁਣ ਕਾਲਾ ਚਲਾਉਣ ਲੱਗਿਆ ਵੀ, ਦਿਖਾਉਂਦੇ ਆ ਤੁਹਾਨੂੰ ਟਾਕੀ ਦਾ ਚੱਲਦਾ ਕਿੱਦਾਂ ਕਿੱਦਾਂ। ਅੱਜ ਤਰੀਕ ਹੋ ਗਈ 14 ਮਈ, ਸੰਗਰਾਂਦ ਦਾ ਦਿਹਾੜਾ ਅੱਜ। ਅੱਜ ਇਹਨਾਂ ਦਾ ਵੀ ਕੰਮ ਲਾਸਟ ਆ, ਆਹ ਮੰਨ ਲਓ ਵੀ ਲਾਸਟ ਤੇ ਟਰਾਲੀ ਆ ਜਿਹੜੀ, ਇਹ 'ਚ ਆਪਾਂ ਚੱਲਦਾ ਦਿਖਾਵਾਂਗੇ। ਜਿਹੜੀ ਇਹਨਾਂ ਦੀ ਲਾਸਟ ਟਰਾਲੀ ਆ, ਇਹਨੂੰ ਇਹ ਉਹ ਕਰਦੇ ਆ।
ਉਹ ਸਮਾਨ ਦੱਸ ਹੈ। ਨਾ ਨਾ, ਇੱਕ ਇਕੱਠੀ ਚੱਲਾਂਗੇ ਹੁਣ ਤਾਂ।
ਕਾਲਾ ਹੁਣ ਉਤਰ ਕੇ ਉਹ ਦੂਜਾ ਵੀਰ ਬੈਠਦਾ ਜਰਗੜੀ ਵਾਲਾ ਹੀ,
ਫਿਰ ਐਂ ਤੁਸੀਂ ਮੋਟਰਸਾਈਕਲ ਤੇ ਆ ਜਾਓ ਫਿਰ। ਉਹ ਲਿਆਈ ਫਿਰ ਭੁੱਲੀ ਨਾ।
ਉਹ ਦਿਖਾਉਂਦਾ।
ਆ ਫੜੀ ਕਾਲੇ ਮੋਬਾਈਲ।
ਕਿੰਨੇ ਕਿੰਨੇ ਚੱਕਰਾਂ ਤੇ ਚਲਾਉਣਾ?
ਹਾਂਜੀ, ਚੱਕਰ ਜੀ 1600।
ਚੱਕਰ ਕਿੰਨੇ ਰੱਖਦਾ ਵਾ? ਹਾਂ, 1600।
ਹਾਂ, ਜੇ ਰਾਤ ਦਾ ਥੋੜਾ ਸਿੱਧਾ ਹੋਵੇ ਫਿਰ 1700 ਤੇ।
ਅੱਛਾ, ਹੁਣ 1600 ਤੇ ਚੱਲੂ।
ਹਾਂ, 1600 ਤੇ ਚੱਲੂ।
ਸ਼ੁਰੂਆਤ ਤਾਂ ਵਧੀਆ ਕਰੀ ਆ, ਹੁਣ ਮੰਨ ਲਓ ਦੇਖਦੇ ਆ ਹੁਣ ਅੱਗੇ ਅੱਗੇ ਵੀ ਕਿੰਨੀ ਵਧੀਆ ਚੱਲਦਾ। ਨੇੜੇ ਜਾ ਕੇ ਵੀ ਦਿਖਾਉਂਦੇ ਆ ਆਪਾਂ ਜਿਹੜੀ ਥੱਲੇ ਦੀ ਸਫਾਈ ਤੁਸੀਂ ਆਹ ਦੇਖੋ, ਇਦਾਂ ਦੀ ਸਫਾਈ ਆ ਹੁਣ। ਇਹ ਮੀਂਹ ਪੈਣ ਕਾਰਨ ਥੋੜ੍ਹਾ ਜਿਹਾ ਥੱਲੇ ਲਾਂਗਾ ਜ਼ਿਆਦਾ ਫਸਦਾ, ਇਸ ਕਰਕੇ ਇਹਨਾਂ ਨੇ ਥੋੜ੍ਹੀ ਜਿਹੀ ਉੱਚੀ ਚੱਕੀ ਹੋਈ ਆ ਇਹ, ਕਿ ਉਹ ਲਾਂਗਾ ਨਾ ਫਸੇ, ਨਾ ਮਿੱਟੀ ਘੱਟਾ ਆਵੇ। ਮੰਨ ਲਓ ਵੀ ਇਹ ਮੀਂਹ ਪੈਣ ਤੋਂ ਬਾਅਦ ਮਿੱਟੀ ਘੱਟਾ ਵੀ ਜਿਹੜਾ ਉਹ ਥੱਲੇ ਵਾਲਾ ਨਾਲ ਲੱਗਣ ਲੱਗ ਜਾਂਦਾ, ਇਸ ਕਰਕੇ ਥੋੜ੍ਹਾ ਜਿਹਾ ਉੱਚੀ ਚੱਕੀ ਹੋਈ ਆ ਇਹ ਰੀਪਰ ਬਲੇਡ ਇਹਦਾ, ਮੰਨ ਲਓ ਵੀ ਉੱਚੇ ਰੱਖੇ ਹੋਏ ਨੇ। ਉਹ ਗੇੜਾ ਜਿਹੜਾ ਲਈ ਆਉਂਦਾ ਉਹ ਟਰੈਕਟਰ ਹਾਲ ਆਨਾ ਜੌਂਡੀਅਰ, ਇਹ ਆਪਣੇ ਵੱਲ ਨੂੰ ਇਹ ਆ ਰਿਹਾ। ਗੇਅਰ ਕਿਹੜੇ ਚ ਆ? ਦੂਜੇ ਗੇਅਰ 'ਚ ਚੱਲਦਾ ਜੀ ਇਹ। ਕੋਰਾ ਵੀ ਵਧੀਆ, ਜਣੀ ਮਸ਼ੀਨ ਰੁੱਗ ਵੀ ਵਧੀਆ ਲੈ ਰਹੀ ਹੈ। ਉਸ ਹੁਣ ਮੰਨ ਲਓ ਵੀ ਸੀਜ਼ਨ ਲੱਗੇ ਹੋਏ ਕਰਕੇ, ਮੰਨ ਲਓ ਵੀ ਅੱਜ ਲਾਸਟ ਹੈ ਇਹਨਾਂ ਦਾ ਜਿਹੜਾ ਸੀਜ਼ਨ, ਹੁਣ ਪਿੱਛੇ ਲਾਈਆਂ ਨੇ, ਬਣਾਈਆਂ ਨੇ ਟਰਾਲੀਆਂ, ਉਹਨਾਂ ਦੇ ਬਣਨ ਕਰਕੇ ਥੋੜ੍ਹਾ ਜਿਹਾ ਰੀਪਰ ਹੁਣ ਕੋਈ ਬੈਰਿੰਗ ਬੂਰਿੰਗ ਮਾੜੇ ਮੋਟੇ ਆਵਾਜ਼ ਕਰਦੇ ਨੇ, ਨਹੀਂ ਕੋਈ ਹੋਰ ਕਿਸੇ ਤਰ੍ਹਾਂ ਦੀ ਆਵਾਜ਼ ਨਹੀਂ।
ਪਹਿਲਾਂ ਦੂਜੇ 'ਚ ਚੱਲਦਾ ਸੀ, ਹੁਣ ਇਹਨਾਂ ਨੇ ਮੰਨ ਲਓ ਵੀ ਉਹ ਲਿੱਦ ਵਾਲੀ ਉਹ 'ਚ ਲੈ ਕੇ ਜਾ ਰਹੇ ਨੇ। ਇਹ ਹੁਣ ਪਹਿਲੇ 'ਚ ਕਰ ਲਿਆ, ਮੰਨ ਲਓ ਵੀ ਮਸ਼ੀਨ ਵੀ ਭਰਦੀ ਹੈ ਲਿੱਦ ਵਾਲੇ ਉਹਦੇ ਕਰਕੇ ਥੋੜ੍ਹਾ ਜਿਹਾ ਟਰੈਕਟਰ ਵੀ ਲੋਡ ਲੈਂਦਾ ਉੱਥੇ, ਇਸ ਕਰਕੇ ਪਹਿਲੇ 'ਚ ਕਰ ਲਿਆ। ਮੰਨ ਲਓ ਵੀ ਪਹਿਲਾਂ ਦੂਜੇ 'ਚ ਚੱਲਦਾ ਸੀ, ਹੁਣ ਪਹਿਲੇ 'ਚ ਚੱਲ ਰਿਹਾ ਹੈ। ਐਗਰੀਜੌਨ ਦਾ ਰੀਪਰ ਇਹ 5210 ਟਰੈਕਟਰ ਪੁਰਾਣੀ ਜਿਹੜਾ ਇੰਜਣ ਵਾਲਾ ਰੰਗ ਕਾਲੇ ਵਾਲਾ ਹੈ ਉਹ ਟਰੈਕਟਰ ਆ। ਪਿੱਛੇ ਇਹਦੇ 18 ਦੇ ਟਾਇਰ ਨੇ, ਮੂਹਰੇ 6 50 20 ਦੇ ਟਾਇਰ ਨੇ। ਪਿੱਛੇ ਜਿਹੜੇ ਕੰਬਾਈਨ 'ਚ ਆਉਂਦੇ ਨੇ ਟਾਇਰ ਉਹ ਨੇ। ਹੁਣ ਪਹਿਲੇ 'ਚ ਚੱਲਦਾ, ਦੂਜੇ 'ਚ? ਪਹਿਲੇ 'ਚ।
ਚੱਲ ਮੈਂ ਭੇਜਦਾ ਸਿੰਧੀ ਨੂੰ, ਹੁਣੇ ਭੇਜਦਾ।
ਹਾਂਜੀ ਵੀਰ ਜੀ, ਆਹ ਦਿਖਾਉਂਦੇ ਹਾਂ ਆਪਾਂ ਆਪਣਾ ਵੀਰ ਜਰਗੜੀ ਤੋਂ, ਸਾਡੇ ਭੂਆ ਦਾ ਮੁੰਡਾ, ਇਹਦੇ ਨਾਲ ਗੱਲਬਾਤ ਕਰਾਉਂਦੇ ਹਾਂ ਵੀ ਕਿਵੇਂ ਆ।
ਨਹੀਂ, ਮੈਂ ਤਾਂ ਕਿੱਥੇ ਜਾਊਂ, ਜਾਣਾ ਪਊਗਾ, ਕਿੱਥੇ ਲਾ ਕੇ ਆਉਣੀ ਆ। ਕਿੱਥੇ ਪਊਗਾ ਅੱਜ?
ਇਹਦਾ ਥੱਕੇ ਪਏ ਆ ਭਾਈ।
ਹੋਰ ਕਿਵੇਂ, ਕਾਹਦੇ ਨਾਲ ਥੱਕ ਗਏ?
ਚੱਲ ਇਹਨੂੰ ਭੇਜ ਦੇਣਾ ਸਿੰਧੀ ਨੂੰ ਮਾੜਾ ਜਿਹਾ, ਮੈਂ ਕਿੱਥੇ ਜਾਊਂ ਫਿਰ
ਆਹ ਤੂੜੀ ਬਣਾਉਂਦੇ,
ਅੱਛਾ ਅੱਛਾ
ਬੈਲ ਤੇ ਮੈਂ ਦੂਈ ਟਰਾਲੀ ਪਾ ਲਿਆਉਂਗਾ।
ਅੱਜ ਮੁੱਕਣਾ ਕੰਮ।
ਅੱਛਾ, ਥੋੜ੍ਹਾ ਜਿਹਾ ਉੱਚੀ ਬੋਲ।
ਹਾਂ, ਅੱਜ ਮੁੱਕਣਾ ਕੰਮ।
ਅੱਛਾ
ਤੂੜੀ ਨੇ ਬੱਸ ਕਰਾਤੀ ਡਰਾਈਵਰਾਂ ਦੀ ਵੀ,
ਅੱਛਾ।
ਹੋਰ ਜਿਹੜੇ ਬੰਦੇ ਰੱਖੇ ਸੀ ਉਹ ਵੀ।
ਓਏ ਇਹ ਜਿਹੜਾ ਥੋੜ੍ਹਾ ਜਿਹਾ ਗਰਦੇ ਵਾਲਾ ਕੰਮ ਹੈ, ਇਹ ਥੋੜ੍ਹਾ ਜਿਹਾ ਉਹ ਕਰ ਦਿੰਦਾ ਬੰਦੇ ਨੂੰ, ਨਹੀਂ ਤਾਂ ਊਂ ਇਹ 'ਚ ਹੈ ਤਾਂ ਕੁਛ ਨਹੀਂ।
ਠੰਡੇ ਦੀਆਂ 45 ਪੀ ਗਏ ਬੋਤਲਾਂ ਇਹ।
ਅੱਛਾ।
ਹਾਂ, ਹੋਰ ਦੱਸੋ।
ਗਰਮੀ ਨੂੰ ਉਹ ਕਰਦੇ ਤੇ।
ਹਾਂ, 45 ਬੋਤਲਾਂ ਹੀ ਦਾਰੂ ਦੀਆਂ।
ਅੱਛਾ, ਚਲੋ, ਜਿਹੜੀ ਪੀਣੀ ਵਾਲੀ ਚੀਜ਼ ਆ ਉਹ ਤਾਂ ਪੀ ਹੋ ਜਾਣੀ ਹੈ।
ਪੀ ਗਏ 45 ਕੁ ਤਾਂ, 45 ਕੁ ਤਾਂ ਪੀ ਗਏ।
ਹੈਂ? ਹੋਰ ਸੀਜ਼ਨ ਵਧੀਆ ਰਿਹਾ?
ਸੀਜ਼ਨ ਵਧੀਆ,
ਦੂਜਾ ਕੰਬਾਈਨਾਂ ਦਾ ਵੀ ਵਧੀਆ ਰਿਹਾ?
ਉਹ ਵੀ ਲੋਟ ਰਿਹਾ।
ਅੱਛਾ, ਹੋਰ ਕੋਈ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਆਈ?
ਅਸੀਂ ਕਹਿਣਾ ਵੀ ਬੰਦੇ ਘੱਟ ਨਾ, ਐਨ ਲੋਟ ਚੱਲੀ ਗਿਆ ਕੰਮ।
ਹੂੰ। ਅੱਛਾ, ਠੀਕ।
ਹੈਗੇ ਸੀ ਆਦੇ ਭਾਈ ਆਪਣੇ ਬਰਾਬਰ ਬੈਠੇ।
ਨਾ ਨਾ, ਵਧੀਆ ਸਮਾਂ, ਸਹਾਰੇ ਨਾਲੇ ਚੱਲਦਾ ਸਭ ਕੁਛ।
ਇੱਕ ਬਸ ਐਂ ਸੀ ਵੀ ਬੰਦਿਆਂ ਦੀ ਘਾਟ ਜੀ ਪੈ ਗਈ ਸੀ।
ਹੂੰ।
ਉੱਧਰ ਗੋਪੀ ਉੱਥੇ ਬੈਠਾ ਸੀ ਲੁਧਿਆਣੇ।
ਅੱਛਾ, ਆਓ ਗੋਪੀ ਭਾਈ, ਵਧਾਈਆਂ ਨਾਲੇ ਹੈ।
ਤੈਨੂੰ ਵੀ ਵਧਾਈਆਂ।
ਹਾਂ, ਉਹ ਮੈਨੂੰ ਵੀ ਹਜੇ ਕੱਲ੍ਹ ਪਤਾ ਲੱਗਿਆ।
ਹਜੇ ਆਇਆ ਨਹੀਂ, ਹਜੇ ਤੱਕ 1.5 ਮਹੀਨਾ ਹੋ ਗਿਆ।
ਅੱਛਾ ਅੱਛਾ ਅੱਛਾ, ਚਲੋ ਉਹ ਤਾਂ ਹੁਣ ਵਾਹਿਗੁਰੂ ਨੇ ਵਧੀਆ ਉਹ ਕਰਕੇ ਉਹ ਕਰ ਦੇਣਾ। ਥੋੜ੍ਹਾ ਜਿਹਾ ਹੁੰਦਾ ਹੀ ਇਹ ਜਦ ਥੋੜ੍ਹਾ ਜਿਹਾ ਟਾਈਮ ਦਾ ਕੋਈ ਉਹ ਹੁੰਦਾ।
ਹੁਣ ਉੱਧਰ ਬਲਜੀਤ ਕਿੰਨੀ ਨੂੰ ਵੀ ਲਾ ਦੇ।
ਉਹ ਵੀ ਲਾਉਂਦੇ ਆ। ਹੋਰ
ਮੈਨੂੰ ਤਾਂ ਗੱਲਾਂ ਵੀ ਮੁੱਕ ਗਈਆਂ ਮੇਰੀਆਂ ਤਾਂ।
ਹੋਰ ਬਲਜੀਤ ਕਿਵੇਂ ਆ ਭਾਈ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹੋਰ ਠੀਕ ਹੈ?
ਹਾਂ ਜੀ ਹਾਂ,
ਹੂੰ। ਹੋਰ ਕਿਵੇਂ ਚੱਲਦਾ ਰਿਹਾ ਕੰਮ ਕਾਰ?
ਵਧੀਆ ਜੀ, ਠੀਕ ਠਾਕ, ਬਸ ਵਧੀਆ ਚੱਲਦਾ ਜੀ।
ਹੂੰ। ਕਿਤੇ ਵੀ ਲਾਇਆ ਤਾ ਹੁਣ ਦਾ ਟਾਈਮ ਇਹ ਟਰਾਲੀਆਂ ਢੋਣ ਤੇ ਹੀ ਲਾਇਆ?
ਨਹੀਂ ਜੀ, ਇਹ ਤੇ ਨਹੀਂ ਲਾਇਆ ਜੀ, ਟਰਾਲੀਆਂ ਇਹਦੀ ਲਾਇਆ ਬਸ।
ਅੱਛਾ, ਤੂੰ ਤਾਂ ਉੱਧਰ ਹੀ ਦੀ।
ਇਹ ਤੇ ਤਾਂ ਕਾਲਾ ਤੇ ਬੱਬੂ ਦੋਏ ਤੇ।
ਅੱਛਾ ਅੱਛਾ।
ਮੈਂ ਤਾਂ ਕੱਲ ਗੇੜੇ ਲਵਾ ਤੇ ਅੱਜ ਲਾ ਤੇ ਸੀਗੇ ਜਾਂ ਆਪਦੇ ਲਾ ਲਏ ਸੀਗੇ।
ਅੱਛਾ
ਤਾਂ ਘਰੇ ਹੀ ਹੁੰਦਾ ਜੀ, ਡੰਗਰਾਂ ਵਾਸਤੇ ਸਾਂਭਣਾ ਅੰਦਰ ਫਿਰ।
ਭੋਲੇ
ਅੱਛਾ ਅੱਛਾ, ਠੀਕ ਹੈ।
ਹਾਂ ਜੀ।
ਨਹੀਂ ਤੇ ਇਹ ਕੰਪੈਨ ਤੇ ਵੀ ਨਹੀਂ ਆਇਆ?
ਨਾ ਜੀ, ਕੰਬਾਈਨ ਤੇ ਲਾਇਆ ਨਹੀਂ ਹੈਗੀ।
ਅੱਛਾ ਅੱਛਾ, ਠੀਕ।
ਹੁਣ ਦੋ ਸੀਜ਼ਨ ਹੋ ਗਏ, ਫਿਰ ਘਰੇ ਨਹੀਂ ਕੰਮ ਸਰਦਾ ਹੈਗਾ, ਲਣਦਾਰ ਤੋਂ ਕੰਮ ਨਹੀਂ ਹੁੰਦਾ ਹੁਣ।
ਇਹਦਾ ਆਪਰੇਸ਼ਨ ਹੋਇਆ ਸੀ ਪਹਿਲਾਂ,
ਹੂੰ।
ਇੱਕ ਮੇਰਾ ਆਪਰੇਸ਼ਨ ਹੋਇਆ ਸੀ ਪਹਿਲਾਂ, 3 ਕੁ ਸਾਲ ਹੋ ਗਏ, ਅਪੈਂਡਿਕਸ ਫਸ ਲੀਕ ਹੋ ਗਈ ਸੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹੁਣ ਤਾਂ ਘਰੇ ਹੀ ਹੁੰਦੇ ਆ।
ਹੁਣ ਤਾਂ ਘਰ ਦੇ ਹੀ ਕੰਮ ਕਾਰ ਕਰਦਾ ਹੈ।
ਹਾਂ ਜੀ ਹਾਂ, ਘਰ ਦਾ ਹੀ ਕਰਦੇ ਆ।
ਅੱਛਾ, ਚਲੋ ਉਹ ਵੀ ਜ਼ਰੂਰੀ ਨੇ ਜਿਹੜੇ ਕੰਮ ਕਾਰ ਤਾਂ ਸਾਰੇ ਜ਼ਰੂਰੀ ਨੇ।
ਹਾਂ ਜੀ ਹਾਂ, ਘਰੇ ਡੰਗਰ ਵੱਛਾ ਕਈ ਨੇ ਡੰਗਰ, ਹੁਣ ਫਿਰ ਹਰੇ ਫਰੇ ਦਾ ਹੋਰ ਪਾਣੀ ਧਾਣੀ ਡੰਗਰਾਂ ਦਾ।
ਹਾਂ, ਉਹ ਬੰਦੇ ਨੇ ਸਾਂਭਣਾ ਤਾਂ ਹੈਗਾ, ਜੇ ਕੋਈ ਹੋਰ ਡਿਊਟੀ ਦਿੰਦਾ ਮੰਨ ਲਓ ਵੀ ਫਿਰ ਉਹ ਸਾਂਭੀ ਜਾਂਦਾ।
ਹਾਂ ਜੀ ਹਾਂ, ਇਹ ਤਾਂ ਹੈ। ਹੁਣ ਇਕੱਲੇ ਕਰਕੇ ਹੀ ਫਿਰ ਸਰਦਾ ਨਹੀਂ ਘਰੇ।
ਹੂੰ ਹੂੰ।
ਅੱਗੇ ਪਾਪਾ ਕਰੀ ਜਾਂਦਾ ਸੀ, ਹੁਣ ਮੈਂ ਇਕੱਲੇ ਨੂੰ ਸਾਰਾ ਕੁਝ ਕਰਨਾ ਪੈਂਦਾ ਜੀ।
ਆਹੋ, ਇਹ ਤਾਂ ਹੈ।
ਫਿਰ ਆਪਦੀ ਫਸਲ ਵੱਢ ਕੇ ਵੇਚਣੀ ਹੁੰਦੀ ਆ ਜੀ।
ਹੂੰ
ਆਇਆ ਦਾ ਡੈਡੀ ਅੱਗੇ ਕਰੀ ਜਾਂਦਾ ਸੀ, ਹੁਣ ਉਹ ਹੋ ਗਿਆ ਸਿਆਣਾ,
ਹੂੰ।
ਉਹਦੇ ਕਰਕੇ ਭਾਈ ਫਿਰ ਘਰ ਵੀ ਦੇਖਣਾ ਹਨਾ।
ਆਹੋ, ਇਹ ਤਾਂ ਹੈ।
ਆਹ ਡਰਾਈਵਰ ਦੀ ਵੀ ਬਣਾ ਸਾਡੇ ਦੀ ਇਹਦੀ
ਇਹਦੇ ਬਣਾ ਲਈ ਕਾਲੇ।
ਬਣਾ ਲਈ।
ਹਾਂ, ਦੱਸ ਭਾਈ, ਕੋਈ ਹੋਰ ਕੋਈ ਗੱਲਬਾਤ?
ਨਾ ਵਧੀਆ ਵੀਰ ਜੀ, ਓਕੇ ਜੀ ਕੰਮ
ਹੂੰ।
ਕਿਵੇਂ ਰਿਹਾ ਸੀਜ਼ਨ?
ਪੂਰਾ ਵਧੀਆ ਤੀਆਂ ਵਰਗਾ।
ਸੀਜ਼ਨ ਤਾਂ ਵਧੀਆ ਲਾ ਗਏ ਮੁੰਡੇ
ਹੈ
ਅੱਛਾ।
ਨਾ ਲਓ ਜੀ।
ਸੀਜ਼ਨ।
ਲੈ ਵੀ ਭਾਈ, ਠੰਡਾ ਲਿਆਏ, ਠੰਡਾ ਪੂਰਾ ਆਏ।
ਇਹ ਜਾਂਦਾ ਵਾ ਮੀਂਹ ਖੜਤ ਪਾਈ ਗਿਆ, ਨਹੀਂ ਵਧੀਆ ਬਣਿਆ ਲੱਗਿਆ।
ਹਾਂ,
ਓਏ ਮਾਰਦੇ ਕੋਈ ਗੱਲਾਂ ਬਾਤਾਂ ਜੀਆਂ
ਤੰਦਰੁਸਤੀ ਜੀ, ਸੁਣਾ ਦੇ ਕੋਈ ਗੱਲ।
ਬਣਾ ਦੇ। ਉਹ ਬਥੇਰਾ ਗਾਲਾਂ ਕੱਢੀ ਜਾਂਦਾ ਹੁੰਦਾ। ਇਹ ਡਰਾਈਵਰ ਸੀ ਸਾਡਾ ਇਹ।
ਚੱਲ ਇਹਦੀ ਉਹ ਕੋਈ ਰੀਪਰ ਦੀ ਉਹ ਕੋਈ ਕਹਾਣੀ ਦੱਸ ਦੇ।
ਹਾਂ, ਡਰਾਈਵਰ ਦੀ
ਰੀਪਰ ਵਧੀਆ ਜੀ।
ਹਾਂ ਵੀ ਉਹਦੇ ਚ ਕੀ
ਹੈਂ?
ਰੀਪਰ ਦੀ ਕੋਈ ਦਿੱਕਤ ਨਹੀਂ
ਦਿੱਕਤ ਕੀ ਆ?
ਕੋਈ ਸਿਫਤ ਦੱਸ ਵੀ ਕੀ ਇਹ 'ਚ ਕੀ ਫਰਕ ਹੈ?
ਪਈ ਇਹਨਾਂ ਨੂੰ।
ਸਿਫਤ ਤਾਂ ਜਗਜੀਤ ਵਾਲਿਆਂ ਦਾ ਵਧੀਆ ਹੀ ਹੈ ਜੀ।
ਨਹੀਂ, ਇਹ ਤਾਂ ਐਗਰੀ ਹੁੰਦਾ।
ਇਹ ਐਗਰੀਜੌਨ ਦਾ, ਹਾਂ,
ਯਾਨੀ ਜਗਜੀਤ ਨੂੰ ਵਧੀਆ।
ਜਗਜੀਤ ਨੂੰ ਠੀਕ ਆ, ਉਹ ਆਪਦੀ ਜਗ੍ਹਾ ਤੇ ਸਾਰੀ ਲੋਟ ਹੀ ਨੇ ਜੀ।
ਜੇ ਕੀ ਹੈ ਇਹ ਠੀਕ ਹੀ ਆ।
ਹੁਣ ਜਿਹਦੇ ਕੋਲੇ ਜਿਹੜਾ ਹੈਗਾ ਅਗਲਾ ਉਹਦੇ ਹੀ ਗੁਣ ਗਾਉਂਦਾ ਵੀ ਹਾਂ ਜਿਹਦਾ ਪਸੰਦ ਵਧੀਆ ਰਾਹ ਦੇ ਗਿਆ, ਸਾਥ ਦੇ ਗਿਆ
ਉਹਦਾ ਯਾਰ
ਪਤਾ ਕੀ
ਸੀਜ਼ਨ 'ਚ।
ਚੱਲੇ ਦਾ ਕੋਈ ਵੀ ਆ।
ਅਸਲੀ ਚਲਾਈ ਦੇ ਸਿਰ ਤੇ ਹੈ, ਜਿਹੜੀ ਚਲਾਈ ਵਧੀਆ ਜਿਹੜੀ ਚੀਜ਼ ਦੀ ਉਹ ਸਾਰੀ ਉਹ ਵਧੀਆ ਹੀ ਵਧੀਆ।
ਹਾਂ ਜੀ। ਹੁਣ ਸਾਡਾ ਪਹਿਲਾਂ ਮੈਂ ਕਹਿੰਦਾ 200-250 ਟਰਾਲੀ ਨੂੰ ਫਿੰਗਰ ਵੀ ਨਹੀਂ ਤੋੜੀ ਸਾਡੀ ਕੋਈ ਵੀ। ਆ ਬਾਅਦ ਚ ਲੋਹਾ ਲੂਹਾ ਜਿਵੇਂ ਕੋਈ ਚਾਹੇ ਕੋਈ
ਚਲੋ ਮਾੜਾ ਮੋਟਾ ਤਾਂ
ਉਹਦਾ ਕੱਲ੍ਹ ਟੁੱਟੇ ਨੇ ਬਲਵੀਰ, ਬਲੇਡ ਸਾਰੇ ਟੁੱਟ ਗਏ ਕੱਲ੍ਹ, ਪਲੇਟ ਚੜ੍ਹ ਗਈ।
ਬੇਈਮਾਨੀ ਕਰਕੇ ਧਰ ਗਿਆ। ਹਾਂ, ਉਹ ਵੀ ਕੋਈ ਪਲੇਟ 30 ਕਿੱਲੋ ਦੀ ਵਿੱਚ ਜਿਹੜੀ ਚੜੀ ਆ।
ਹੁਣ ਬਿਨਾਂ ਪਲੇਟਾਂ ਤੋਂ ਹੀ ਚੱਲਦਾ
ਇਹ ਕਈ ਵਾਰ ਪਤਾ ਕੀ ਹੈ, ਕਈ ਚੀਜ਼ਾਂ ਦੀ ਊਈਓ ਟੁੱਟ ਕੇ ਗਿਰ ਜਾਂਦੀ ਹੈ, ਕਈ ਬੇਈਮਾਨੀ ਨਾਲ ਕੋਈ ਰੱਖ ਵੀ ਗਿਆ ਤਾਂ ਵੀ ਉਹ ਵੀ ਮਾੜੀ ਗੱਲ ਹੈ।
ਹੈ। ਫੂਟ 'ਚ ਰੱਖੀ ਹੋਈ ਸੀ ਪਲੇਟ, ਫੂਟ 'ਚ ਰੱਖੀ ਹੋਈ।
ਅੱਛਾ, ਸਾਡੇ ਸਾਲੀਆਂ ਆਹ ਟੈਨਾਂ ਬਹੁਤ ਚੜੀਆਂ ਨੇ।
ਹਾਂ,
ਇੰਨਾ ਮਸ਼ੀਨ ਦਾ ਟੁੱਟ ਜਾਂਦੀ।
ਹੁਣ ਆਪਣੀ ਉੱਥੇ ਪੁਲੀ ਤੀ ਵੀਰੇ, ਤੈਨੂੰ ਪਤਾ ਲੱਗ ਗਿਆ ਵੀ ਉੱਥੇ ਪੁਲੀ ਡਿੱਗ ਗਈ।
ਮੈਂ ਚੱਕੀ ਫਿਰ ਲੱਭੀ ਉਹ।
ਉਹ ਜਾਣ ਸਰ ਜਿੱਥੇ ਕਿ ਪਤਾ ਦੀ ਉੱਥੇ ਕਿ ਗਿਆ ਵੀਰਾ, ਉਹ ਜਾਂਦੀ ਜਾਨੂੰ ਲੱਭ ਗਈ ਜਦੀ ਬੜੀ ਮਸ਼ੀਨ ਦੀ।
ਉਹ ਇੱਕਣੇ ਅਸੀਂ ਮੂਹਰੇ ਫੋਲਦੇ ਰਹੇ ਹਾਂ, ਦੇਖਦੇ ਰਹੇ ਹਾਂ ਫਿਰ ਵੀ।
ਉਹ ਤੈਨਾਂ ਐਂ ਟੁੱਟ ਜਾਂਦੇ ਨੇ ਜਿਹੜਾ ਜਾਂ ਕਣਕ ਢਹੀ ਹੁੰਦੀ ਨਾ ਕਿਤੇ ਹੇਠਾਂ ਲੱਗਦੀ ਆ, ਉਹ ਟੁੱਟ ਕੇ ਗਿਰ ਪੈਂਦੀ।
ਹਾਂ, ਆਹੋ, ਉਹ ਸਾਡੇ ਟੈਨਾਂ ਵੱਧ, ਸਾਡੇ ਵਾਲੀ ਚ
ਉਹ ਵੀ ਬਲੇਡ ਭੰਨਦੇ ਆ ਸਾਡੇ, ਉਹਨੇ ਵੀ ਭੰਨੇ ਨੇ।
ਤੇਰੇ ਲੈ ਜਾ ਟਰਾਲੀ, ਸਾਦੇ ਨੇ ਉਹ ਟਰਾਲੀ ਲੈ ਜਾ ਫਿਰ।
ਟੈਨਾਂ ਵੱਧ ਆਈਆਂ ਨੇ ਹੈ ਵੀ। ਹਾਂ,
ਆਹ
ਮੈਂ ਕਹਿੰਦਾ ਵੀ ਇੱਕ ਦੀ ਮਗਰੇ ਪਾ ਕੇ ਲੈ ਜਾਂਗੇ ਉਹਨਾਂ ਨੂੰ, ਤੁਰ ਪੈਣਾ ਜਦੋਂ,
ਦੋ।
ਦੋਏ ਉਹ ਤਾਂ ਕਹਿੰਦਾ ਜੇ ਬੰਦੇ ਭੱਜ ਗਏ ਫਿਰ ਇਹਨੇ ਆਉਣਾ ਨਹੀਂ ਕਹਿੰਦਾ, ਐਂ ਕਹਿੰਦਾ ਉਹ ਤਾਂ।
ਹਾਂ, ਕੱਲੇ ਕੱਲੇ ਲੈ ਜਾਓ ਯਾਰ।
ਜਾਂ ਫਿਰ ਇੱਕ ਲੈ ਆਈ ਤੂੰ
ਹਾਂ,
ਲੈ ਕੇ ਕਿੱਥੇ ਆਉਣੀ ਆ?
ਅਗਲਾ,
ਮੈਂ ਆਮਨੇ ਨੂੰ ਭੇਜ ਦੂੰ ਫਿਰ। ਫਿਰ ਮੇਰੇ ਸਾਡੇ ਘਰੇ ਵੀ ਗਏ ਹੋਏ ਨੇ ਯਾਰ, ਹੈ ਨਹੀਂ।
ਜਾਂ ਆਪਨੇ ਨੂੰ ਭੇਜਦੀ ਸਾਡੇ ਨੂੰ, ਇਹਨੂੰ ਤੋਰਦੀ ਫਿਰ ਆਇਆ ਵੀ ਹੁਣ ਜਾਣਾ ਹੀ ਆ। ਆਹ ਦੋ ਟਰਾਲੀਆਂ ਭਾਈ ਬਲਵੀਰ ਸਿੰਘ ਗਊਸ਼ਾਲਾ 'ਚ ਛੱਡ ਕੇ ਆਉਣੀਆਂ ਨੇ, ਮਾਂ ਦਾਨ ਕਰਦੀ ਆ।
ਵਧੀਆ ਵਧੀਆ ਭਾਈ, ਦਾਨ ਪੁੰਨ ਵੀ ਕਰਨਾ ਚਾਹੀਦਾ।
ਲੈ ਲੈ ਜਾ ਫਿਰ, ਆ ਜਾ ਉਹ।
ਐਂ ਕਰੀਏ ਜਿਹੜੇ ਦੋ ਕੁ ਗੇੜੇ ਜਾਂ ਤਿੰਨ ਗੇੜੇ ਚ ਪਵਾ ਲਈ।
ਡੀਜ਼ਲ ਖਰਚਾ ਲੋਟ ਆ।
ਦੋਸਤੋ, ਪਹਿਲਾਂ ਥੋੜ੍ਹਾ ਜਿਹਾ ਮੇਰੇ ਤੋਂ 52 ਦਸ ਕਿਹਾ ਗਿਆ ਸੀ, ਇਹ ਹੈਗਾ 54 ਦਾ।
ਯਾਰ ਆਹ ਉਹਦਾ ਵਧਾ ਜਾਂਦਾ ਸੁੱਕੇ ਦਾ ਹਿਸਾਬ।
ਇਹ 65 ਪਾਵਰਾਂ ਦਾ ਟਰੈਕਟਰ ਹੈ
ਫੁੱਲ ਲੋਡ ਤੇ 6.5 ਲੀਟਰ ਖਾਣਾ ਫੁੱਲ ਲੋਡ ਤੇ,
ਵੀ ਤਕਰੀਬਨ ਚੱਲਦਾ ਵਧੀਆ। ਹੁਣ
ਡੀਜ਼ਲ
ਕਿੰਨਾ ਕੀ ਖਰਚਾ ਕਰਦਾ ਤੀ?
ਹੈ।
ਖਰਚਾ ਕੀ ਕਰਦਾ ਤੀ
3 ਲੀਟਰ ਦਾ ਟਰਾਲੀ ਦਾ।
ਟਰਾਲੀ ਦਾ? ਯਾਨੀ ਫਿਰ ਘੰਟਾ ਦੋ ਟਰਾਲੀਆਂ ਘੰਟੇ 'ਚ ਭਰਦੀਆਂ ਹੋਣਗੀਆਂ, 6 ਲੀਟਰ ਦਾ ਘੰਟੇ ਦਾ ਹੋ ਗਿਆ।
ਐਵੇਂ ਆਪਾਂ ਝੂਠ ਮਾਰੀ ਜਾਈਏ, ਜਿੱਡਾ ਵੱਡਾ ਉਹਨਾਂ ਕੁ ਨੇ ਖਾਣਾ ਹੀ ਆ।
ਆਹੋ, ਇੰਨੇ ਖਾਂਦੇ ਨੇ।
ਇਹ ਨਹੀਂ, ਜਿੰਨੀ ਪਾਵਰ ਵੱਡੀ ਆ ਉਹਨਾਂ ਉਹ 'ਤੇ ਲੋਡ ਘੱਟ ਪੈਂਦਾ, ਉਹਦੇ ਕਰਕੇ ਖਰਚਾ ਘਟਾਉਂਦੇ ਨੇ।
ਹਾਂ, ਪਰ ਆਹ ਜਿਹੜੀ ਪਰਵਾਹ ਨਹੀਂ ਹੈਗੀ ਡਰਾਈਵਰਾਂ ਨੂੰ ਪਤਾ ਜਿਹੜੀ ਸੀ।
ਹੂੰ
ਲੋਡ ਤਾਂ ਹੁਣ ਇੱਕ ਪਾਸੇ ਨੂੰ ਲੱਤਾਂ ਕਰੀ ਬੈਠਾ ਵੀਰੇ ਉਹ,
ਆਹ ਮਾੜੀਆਂ ਮੋਟੀਆਂ ਕਣੀਆਂ 'ਚ ਖੜਿਆ ਨਹੀਂ ਹੈਗਾ ਜਰਨੈਲ ਇਹ।
ਹੂੰ
ਪਾਸੇ ਨੂੰ ਆਹੋ, ਬਰਸਾਤ ਕੀ ਜਿਹੜਾ ਚੱਲੀ ਜਾਂਦਾ।
ਕਲੱਚ ਤਾਂ ਦੱਬਦਾ ਹੀ ਨਹੀਂ ਹੁਣ। ਹੁਣ ਤਾਂ ਲੰਘ ਹੀ ਸੁੱਕਾ, ਪਰ ਪਹਿਲਾਂ ਵੀ ਨਹੀਂ ਬਹੁਤ ਘੱਟ ਕਲੱਚ ਲੱਤਾ
ਹਾਂ, ਖੜਿਆ ਨਹੀਂ।
ਆਹੋ, ਇਹ ਸਾਡੇ ਵਾਲਾ ਥੋੜ੍ਹਾ ਜਿਹਾ ਛੋਟਾ ਹੋਣ ਕਰਕੇ, ਮਸ਼ੀਨ ਬੜੀ ਕਰਕੇ ਉਹ ਕਰਾ ਚ ਰਹਿ ਜਾਂਦੇ ਨੇ।
ਪਹਿਲਾਂ।
ਨਹੀਂ, ਦੋ
ਜੇ ਤੇਰੀ 61 ਇੰਚੀ ਆ,
ਹੈਂ 64 ਕਿਆ ਹੁੰਦਾ
ਆਹੋ, ਉਹ ਬੜੀ ਜ਼ਿਆਦਾ ਬਣਾਈ ਤੇ ਆਪਣੀ ਹੈਗੀ 57 ਇਹ।
ਤਾਂ ਮਤਲਬ ਵੀ ਖਰਚ, ਡੀਜ਼ਲ ਖਰਚਾ ਵੀ ਘਟਦਾ ਜੇ ਛੋਟੇ 'ਚ ਚਲਾਉਂਦੇ ਆ
ਜਿੰਨੀ ਟਰਾਲੀ ਛੋਟੇ 'ਚ ਚੱਲਦੇ। ਹਾਂ, ਟਰਾਲੀ
ਟਰਾਲੀ ਛੇਤੀ ਭਰੂ ਉਹਦੇ ਨਾਲ।
ਟਰਾਲੀ ਛੇਤੀ ਪਰ।
ਕੋਈ ਲਾਣ ਸਾਰਾ ਵਿੱਚ ਜਾਈ ਜਾਣਾ, ਫਾਇਦਾ ਇਹੀ ਆ।
ਹੂੰ
ਹੁਣ ਜਿੰਨਾ ਭਜਾਵਾਂਗੇ ਤਾਂ ਤਾਂ ਛੱਡੀ ਜਾਂਦਾ ਉਹ ਬਾਈ।
ਨਿਗਾਹ ਲੰਘਾਉਣੀ
ਇਹ ਕੱਲ੍ਹ ਹੁਣ ਚੜੀ ਆ ਨਾ ਜਦੋਂ ਪਲੇਟ ਜੀ, 2.5-3 ਘੰਟੇ ਖੜ ਗਈ। ਇਹ ਕੱਲ੍ਹ ਆ ਨਿਬੜਦਾ ਸੀ ਕੰਮ।
ਹੂੰ
ਸਾਡੇ ਵੀ ਉਹ ਕ੍ਰੋਸਟ ਇੱਕ ਦੋ ਵਾਰ।
ਹੁਣ ਉਹ ਮੂਹਰੋਂ ਫਿੰਗਰਾਂ ਵੀ ਟੁੱਟੀਆਂ ਨੇ, ਕਹਿੰਦੀ ਦੋ ਟੁੱਟੇ ਨੇ, ਹੁਣ ਚੱਲਣ ਦਾ ਹੁਣ ਕਿੱਥੇ ਬਦਲੇ ਜੋ
ਆਹੋ।
ਆਪਣੇ ਵਾਲੇ ਰੀਪਰ 'ਚ ਮੰਨ ਲਾ ਵੀ ਲਾਸਟ ਦਿਨ ਉਹਨੇ ਉਹ ਟਰੈਕਟਰ ਕੋਲੋਂ ਕ੍ਰਾਸ ਦੋ ਵਾਰੀ ਤੋੜਦਾ।
ਅਸੀਂ ਉਹ ਪੂਰੇ।
ਹਾਂ, ਬੰਦਾ ਹੀ ਬੰਦ ਜਮਾਂ ਹੀ ਟਰਾਲੀ ਖੜਾਤੀ, ਕਲੱਚ ਚੱਕਤਾ।
ਇਹ ਇਹਦੇ ਵੀ ਆ ਵੈਲਡ ਕਰਿਆ ਚੱਲ, ਇਹਨੇ ਗੇਅਰ ਕੋਲੋਂ ਭੰਨਿਆ ਸੀ।
ਨਹੀਂ, ਤੂੰ ਤੋੜਤੀ ਬੱਬੂ ਨੇ ਉਦੋਂ, ਪਤਾ ਨਹੀਂ ਪਹਿਲਾਂ ਟੁੱਟੀ ਹੋਈ ਸੀ ਉਹ ਥੋੜੀ ਜਿਹੀ।
ਨਹੀਂ, ਪਹਿਲਾਂ ਨਹੀਂ ਇਹ ਟੁੱਟੀ ਹੋਈ ਨਹੀਂ ਚੱਲਦੀ
ਨਹੀਂ, ਉਹਨੇ ਨਵੀਂ ਪਵਾ ਕੇ ਲਿਆਂਦੀ ਅਸੀਂ ਜਦੇ ਫੇਰ ਥੋੜ੍ਹਾ ਟਾਈਮ ਬਾਅਦ ਤੋੜਦੀ ਆ।
ਹਾਂ,
ਮੈਂ ਗੇਅਰ ਕੋਲ ਨਹੀਂ ਆਪਾਂ ਪਾਉਂਦੇ ਉੱਪਰ ਗੇਅਰ ਕੋਲ, ਇਹਨੇ ਉੱਥੋਂ ਕੰਮ
ਆਹੋ ਆਹੋ।
ਨਾ ਗੇਅਰ ਕੋਲੋਂ ਨਹੀਂ ਤੋੜੀ, ਉਹ ਤਾਂ ਜਾਂ ਟਰੈਕਟਰ ਦੀ ਉਹ ਸਾਫਟ ਕੋਲੋਂ
ਇਹਨੇ ਤਾਂ ਪੀਟੀ ਸਾਹਿਬ ਕੋਲੋਂ।
ਉੱਥੋਂ ਤੋਂ।
ਉਹ ਕੰਨ ਜੇ ਤੋੜਤੇ।
ਹਾਂ,
ਹਾਂ, ਤਾਂ ਘੁਮਾ ਕੇ ਹੀ ਸਾਲੇ ਨੇ ਦੋ ਵਾਰੀ ਤੋੜਦੇ ਆ ਉਹ।
ਜਮਾਂ ਹੀ ਤੱਕ
ਜਦੋਂ ਉਹ ਧੱਕਾ ਕਰਨਾ ਛੱਡਦੇ ਨੇ ਯਾਰ, ਫਿਰ ਉਨੀ ਗੱਲ ਰੇਸ ਵਧਾ ਲੈਂਦਾ।
ਉਹਦਾ ਬੰਦ ਕਰਤਾ, ਬੰਦ ਕਰਕੇ ਕਲੱਚ ਚੱਕਤਾ
ਤੱਕ
ਚੱਲ 1600 ਚੱਕਰ ਤੇ ਵੀਰੇ ਬਹੁਤ ਵਧੀਆ
ਵੀ ਖੜਾਉਣਾ।
ਤਾਂ ਚਲਾਉਂਦੇ ਤਾਂ ਤਕਰੀਬਨ ਅਸੀਂ ਵੀ 1600 ਤੇ ਹੀ ਆ, 1600 1700 ਬਸ ਹੈ।
ਭਰਦਾ ਟਰੈਲੀ। ਉਦੋਂ ਜ਼ਿਆਦਾ ਤਾਂ ਨਾਲੇ ਤਾਂ ਸੰਦ ਖੜਕਦਾ, ਨਾਲੇ ਪਤਾ ਨਹੀਂ ਲੱਗਦਾ ਬੰਦੇ ਨੂੰ ਗਾਹ 'ਚ।
ਹੂੰ ਆਹੋ, ਇਹ ਤਾਂ ਹੈ।
ਉਹ ਜਿੰਨਾ ਜਿੰਨਾ ਸਲੋ ਸਲੋ ਚ 1600 ਚੱਕਰਾਂ 'ਚ ਚੱਲੇਗਾ, ਜਮਾਂ ਹੀ ਆਰਾਮਦਾਰੀ ਨਾਲ ਟਰਾਲੀ ਛੇਤੀ ਭਰੂ।
1600 ਚੱਕਰ ਤੇ ਬਾਅਦ ਚੱਲੀ ਜਾਵੇ ਟਿਕਵਾਂ।
ਇਹ ਮੈਨੂੰ ਕਹਿੰਦੇ ਇਹਨੇ ਖਿੱਚਣੀ ਨਹੀਂ, ਮੈਂ ਇਹਨਾਂ ਦਾ ਬਾਪੂ ਹੈ ਇਹ।
ਕੱਲ ਮੈਂ ਜਦ ਦੀਪ ਤੂੰ ਆਇਆ ਜਾਂ ਮੈਂ 1500 ਦੀ ਭਰੀ ਆ ਉਹ ਟਰਾਲੀ ਦੇ ਦੇ ਨਹੀਂ
ਹੈ ਨਹੀਂ।
ਹਾਂ, ਮਹਾਂ ਬਾਪੂ ਹੈ ਇਹ, ਇਹਨਾਂ ਦਾ ਸਗਾਲਾ ਚੱਲੂ,
ਜਮਾ, ਮੈਂ ਕਿਹਾ ਇੱਥੇ ਲਵੇ ਚੱਲਦਾ ਸੀ, ਦਰਦ ਪੈਂਦੀ ਸੀ ਜਾਂਦੇ ਨੇ, ਮੈਂ 1500 ਤੇ ਕਰ ਉਹ 1400 ਚੱਕਰ ਰਹਿੰਦੇ।
ਹਾਂ, ਇਹਦਾ ਟਿਕਵਾਂ ਚੱਲੀ ਜਾਂਦਾ।
ਇਹ ਸਗਾਲਾ ਚੱਲੂ।
ਮੈਂ ਹਲੇ ਤੈਨੂੰ ਕਹਿਣਾ ਭੁੱਲ ਗਿਆ ਵੀ ਦੇਖੀ ਨੀਵੀਂ ਕਿੰਨੀ ਕੁ ਹੁੰਦੀ ਆ। ਇਹ ਹਲਾ ਹੈ ਤਾਂ ਹੈ, ਉਨੀ ਦਵਾਈ ਨਹੀਂ ਹੁੰਦੀ ਜਦ ਘੱਟ ਚੱਕਰਾਂ ਦੇ ਆ, ਟਰਾਲੀ ਛੇਤੀ ਭਰਦੀ ਆ।
ਟਰਾਲੀ ਦਾ ਵਜਨ ਕਿੰਨਾ ਕਾ ਤੂੜੀ ਦਾ ਹੈਗਾ 9 ਕੁਇੰਟਲ?
ਲੱਖ ਆ ਹੈ
ਅਬੇ ਇਹਦਾ 10.5 ਹੋ ਜਾਣਾ,
ਉਹਦਾ ਵੀ ਇੰਨੀ।
ਇਹਦਾ 8.5।
ਦੋ ਫਿਰ ਪੈਣੀ ਆ ਪੂਰੀ 17-1800 ਚੱਕਰ ਜਾਂ ਕਿੰਨੀ
ਉਹ ਤਾਂ ਮੰਗੀ ਹੋਈ ਹੈ ਕਿਸੇ ਦੀ ਆਪਣੇ ਤੋਂ।
ਹਵਾ 1500 ਤੇ ਵੀ ਬਹੁਤ।
ਹਾਂਜੀ ਦੋਸਤੋ, ਦੱਸਿਓ ਫਿਰ ਕਿਵੇਂ ਦੇ, ਮਤਲਬ ਵੀ ਜੇ ਜਿਹੜੀ ਵੀ ਵੀਡੀਓ ਬਣਾ ਰਹੇ ਆ ਆਪਾਂ, ਇਹ ਕਿੱਦਾਂ ਦੀ ਲੱਗੀ ਤੁਹਾਨੂੰ? ਇਹਦੇ ਜੌਂਡੀਅਰ ਬਾਰੇ ਅਤੇ ਐਗਰੀਜੋਨ ਦਾ ਜਿਹੜਾ ਰੀਪਰ ਆ ਇਹਦੇ ਬਾਰੇ ਦੱਸਿਓ। ਕਮੈਂਟ ਕਰਿਓ ਜ਼ਰੂਰ, ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀਆਂ ਵੀਡੀਓ ਦੇਖਦੇ ਹੋ, ਨਾਲ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਸਾਰਿਆਂ ਦਾ ਬਹੁਤ ਬਹੁਤ ਦੁਬਾਰਾ ਫੇਰ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇਹ ਰੀਪਰ ਨੂੰ ਨਹੀਂ।